ਹਾਂਜੀ ਦੋਸਤੋ, ਅੱਜ ਜਿਹੜਾ ਆਪਣਾ ਸਟਾਕ ਹੈਗਾ ਉਹ ਹੈਗਾ ਟਾਟਾ ਟੇਲ। ਟਾਟਾ ਟੇਲ ਦੀ ਜੇ ਗੱਲ ਕਰੀਏ, ਫੰਡਾਮੈਂਟਲ ਤਾਂ ਇਸ ਸਟਾਕ ਦੇ ਕੋਈ ਜ਼ਿਆਦਾ ਵਧੀਆ ਹੈ ਨਹੀਂ, ਬਟ ਫਿਰ ਵੀ ਅਗਰ ਚਾਰਟ ਪੈਟਰਨ ਦੇ ਅਕੋਰਡਿੰਗ ਦੇਖਿਆ ਜਾਵੇ, ਟਾਟਾ ਟੇਲ ਇੱਕ ਡਬਲਿਊ ਪੈਟਰਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਅਗਰ ਇਸ ਦਾ ਬ੍ਰੇਕਆਊਟ ਹੋ ਜਾਂਦਾ, ਯਾਨੀ ਕਿ 108 ਰੁਪਏ ਦਾ ਬ੍ਰੇਕਆਊਟ ਇਹ ਕਰ ਦਿੰਦਾ, then ਜੋ ਨੈਕਸਟ ਟਾਰਗੇਟ ਆਪਣੇ ਕੋਲ ਉਹ 154 ਦਾ ਨਿਕਲ ਕੇ ਆਉਂਦਾ। ਟਾਟਾ ਟੇਲ ਦਾ ਸ਼ੇਅਰ ਕਰਨ ਦਾ ਜਿਹੜਾ ਆਪਣਾ ਮਕਸਦ ਹੈ ਉਹ ਇਹੀ ਹੈ, ਕਿਉਂਕਿ ਟਾਟਾ ਟਾਟਾ ਕੰਪਨੀ ਦੇ ਨਾਲ ਰਿਲੇਟਡ ਹੈ ਟਾਟਾ ਟੇਲ, ਔਰ ਜਿਹੜਾ ਇਹ ਸਟਾਕ ਹੈ ਉਹ ਹੈ ਵੀ ਆਪਣਾ ਟੈਲੀਕਮਿਊਨੀਕੇਸ਼ਨ ਦੇ ਵਿੱਚੋਂ ਹੈ। ਦੂਸਰੀ ਗੱਲ, ਜਿਵੇਂ ਤੁਸੀਂ ਨਿਊਜ਼ ਦੇ ਵਿੱਚ ਸੁਣਿਆ ਹੀ ਹੋਣਾ, ਆਪਣਾ TCS ਦਾ ਟਾਈ ਅਪ ਹੋਇਆ BSNL ਦੇ ਨਾਲ। BSNL ਦੇ ਨਾਲ ਅਗਰ TCS ਦਾ ਟਾਈ ਅਪ ਹੋਇਆ ਤਾਂ ਕਿਤੇ ਨਾ ਕਿਤੇ ਟਾਟਾ ਟੇਲ ਵੀ ਉੱਥੇ ਇਨਵੋਲਵ ਹੋਊਗਾ। ਫੰਡਾਮੈਂਟਲ ਦੀ ਅਗਰ ਗੱਲ ਵੀ ਕਰੀਏ, ਆਪਣੇ ਕੋਲ ਮਾਰਕੀਟ ਕੈਪ ਇਸ ਸਟਾਕ ਦੀ ਹੈਗੀ ਆ 15,899 ਕਰੋੜ ਦੀ। ਡੈਪਟ ਟੂ ਇਕੁਇਟੀ ਨੈਗੇਟਿਵ ਦੇ ਵਿੱਚ ਹੈ, ਬੁੱਕ ਵੈਲਿਊ ਨੈਗੇਟਿਵ ਦੇ ਵਿੱਚ ਹੈ, ਫੇਸ ਵੈਲਿਊ 10 ਦੀ ਹੈ, EPS ਹੈ ਜਿਹੜਾ ਉਹ ਵੀ ਇਹਦਾ ਨੈਗੇਟਿਵ ਦੇ ਵਿੱਚ ਹੈ। ਸੋ ਫੰਡਾਮੈਂਟਲ ਕੋਈ ਖਾਸ ਜ਼ਿਆਦਾ ਵਧੀਆ ਨਹੀਂ ਹੈਗੇ, ਬਟ ਟੈਕਨੀਕਲ ਬੇਸਿਸ ਦੇ ਉੱਤੇ ਅਗਰ ਗੱਲ ਕਰੀਏ ਤਾਂ ਸਟਾਕ ਥੋੜ੍ਹਾ ਜਿਹਾ ਵਧੀਆ ਦਿਖਾਈ ਦੇ ਰਿਹਾ। ਜੇ ਆਪਾਂ ਸ਼ੇਅਰ ਹੋਲਡਿੰਗ ਦੀ ਗੱਲ ਕਰੀਏ, ਪ੍ਰਮੋਟਰ 74% ਹੈ, ਰਿਟੇਲ 23 ਔਰ ਫੋਰਨ ਇੰਸਟੀਟਿਊਸ਼ਨ ਹੈ ਜਿਹੜਾ 2.6% ਹੈ। ਬਾਕੀ ਕੋਈ ਬਾਇੰਗ ਰੈਕਮੈਂਡੇਸ਼ਨ ਨਹੀਂ ਹੈਗੀ। ਆਪਣਾ ਸਟਾਕ ਨੂੰ ਬਾਏ ਕਰਨ ਤੋਂ ਪਹਿਲਾਂ ਖੁਦ ਦਾ ਐਨਾਲਿਸਿਸ ਕਰਕੇ ਹੀ ਬਾਏ ਕਰਿਓ। ਇਹ ਜਸਟ ਇੱਕ ਮੇਰਾ ਵਿਊ ਪੁਆਇੰਟ ਹੈ ਅਤੇ ਛੋਟਾ ਜਿਹਾ ਐਨਾਲਿਸਿਸ ਹੈ। ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇ। ਅਗਰ ਇਹ ਡਬਲਿਊ ਪੈਟਰਨ ਕੰਪਲੀਟ ਹੁੰਦਾ ਤਾਂ ਮੇਬੀ ਇਹਦੇ ਨੈਕਸਟ ਟਾਰਗੇਟ 154 ਤੋਂ ਬਾਅਦ 180 ਔਰ 200 ਤੱਕ ਦੇ ਨਿਕਲ ਕੇ ਆਉਂਦੇ ਨੇ।